ਇੱਕ ਦਿਨ ਚੋਲਾ ਚਿੜੀਏ ਦੂਜੇ ਮਰ ਜਾ ਚਿੜੀਏ ਜਿੰਨੋ ਮਰਦੀ ਪਾਈ ਹੁੰਦੀ ਆ ਦੇਖਿਓ ਤਾਂ ਕਿੰਨੀਆਂ ਕਿੰਨੇ ਮੈਡਲ ਲੰਮਕ ਦੇ ਹੁੰਦੇ ਆ ਕਿੰਨੇ ਪਰ ਭਗਵੰਤ ਮਾਨ ਨੇ ਮਿੱਟੀ ਚ ਰੋਲ ਦੇ ਸਾਰੇ ਇਹ ਪੁੱਛ ਲਿਆ ਕਰੋ ਉਹਦੇ ਪੀਏ ਤੋ ਜਾਂ ਹੋਰ ਕਿਸੇ ਤੋਂ ਟੈਲੀਫੋਨ ਕਰਕੇ ਵੀ ਹੁਣ ਜਨਾਬ ਕਿਵੇਂ ਨੇ ਹੋਸ਼ ਚ ਨੇ ਜਾਂ ਇਸ ਵੇਲੇ ਐਂਡ ਪੀ ਐਮ ਨੇ ਇਹ ਦੇਖਣੋ ਵੀ ਤੁਸੀਂ ਜੇ 8 ਵਜੇ ਤੋਂ ਬਾਅਦ ਤੁਹਾਨੂੰ ਆਰਡਰ ਕਰ ਰਿਹਾ ਹੈ ਬੰਦਾ ਤਾਂ ਤੁਸੀਂ ਉਹਦੇ ਆਰਡਰ ਨਾ ਮੰਨੋ ਕਿਉਂਕਿ ਉਹ ਸੈਂਸਿਟੀ ਹੈ ਨਹੀਂਗਾ ਆਫੀਸਰ ਸਾਹਿਬਾਂ ਨੂੰ ਮੈਂ ਕਹਿਣਾ ਚਾਹੁੰਦਾ ਇਹ ਨਾ ਤੁਸੀਂ ਝੂਠੇ ਵਾਦੇ ਕਰੇ ਕਰੋ ਲੱਗਣ ਵੇਲੇ ਤੁਸੀਂ ਵਾਦੇ ਕਰ ਲੈਂਦੇ ਹੋ ਮੈਂ ਚੱਕ ਲਿਆਉ ਮਿੱਟੂ ਨੂੰ ਮੈਂ ਚੱਕ ਲਿਆਉ ਮਜੀਠੀਏ ਨੂੰ ਮੈਂ ਚੱਕ ਲਿਆਉ ਪ੍ਰਗਟ ਸਿੰਘ ਨੂੰ ਚੱਕ ਲਿਆਵਾਂਗੇ ਆਸ਼ੂ ਨੂੰ ਇਹ ਕੰਮ ਐ ਨਹੀਂ ਹੁੰਦਾ ਹੁੰਦਾ ਕਾਨੂੰਨ ਵੀ ਕੋਈ ਚੀਜ਼ ਆ ਕੀ ਤੁਹਾਡੇ ਐਮਐਲਏ ਨੇ ਕਰਨਾ ਸ਼ੁਰੂ ਕੀਤਾ ਹੋਇਆ ਕੀ ਤੁਸੀਂ ਗੁੰਡਾ ਰਾਜ ਬਣਾਇਆ ਹੋਇਆ ਉਹਨੂੰ ਕੋਈ ਪਿੰਡ ਨਹੀਂ ਵੜਨ ਦਿੰਦਾ ਕੋਈ ਕਿਸੇ ਤੁਹਾਨੂੰ ਖੜਨ ਨਹੀਂ ਦਿੰਦਾ ਤੁਹਾਡੇ ਹਾਲਾਤ ਤਾਂ ਦੇਖੋ ਕੀ ਸੀਐਮ ਜਿਹੜਾ ਉਹ ਲੁੱਕ ਕੇ ਜਾਂਦਾ 26 ਜਨਵਰੀ 15 ਅਗਸਤ ਬਦਲਨੇ ਪੈਂਦੇ ਆ ਦਿਨ ਇਹ ਜਨਾਬ ਕਦੇ ਤੁਸੀਂ ਦੇਖਿਆ ਇੱਕ ਦਿਨ ਝੋਲਾ ਚਿੜੀਏ ਦੂਜੇ ਮਰਜਾ ਚਿੜੀਏ ਅੱਜ ਬਹੁਤ ਵਿਜੀਲੈਂਸ ਚੀਫ ਚੰਦਾਜੀ ਬਹੁਤ ਚੰਗਾ ਜੀ ਬਰਿੰਦਰ ਜੀ ਕੀ ਨੌ ਸੀ ਉਹਨਾਂ ਦੇ ਸਭ ਦੇ ਪਰਤ ਪਰਚੇ ਹਨੇ ਉਹ ਤਾਂ ਫੇਰ ਕੌਣ ਆਗੇ ਪਤਾ ਲੱਗਿਆ ਅੱਜ ਤੱਕ ਜਿਹੜਾ ਬਰਿੰਦਰ ਸਿੰਘ ਜਿਹੜੇ 3 ਸਾਲ ਇਹਨਾਂ ਦੇ ਵਿਜੀਲੈਂਸ ਚੀਫ ਰਹੇ ਜਿਨ੍ਹਾਂ ਤੇ ਸਾਰਿਆਂ ਦੇ ਕੇਸ ਕਰਾਏ ਉਦੋਂ ਦਾ ਮੈਂ ਕਾਂਗਰਸ ਚ ਸੀ ਉਹਨਾਂ ਨੂੰ ਅੱਜ ਤੱਕ ਪਤਾ ਹੀ ਨਹੀਂ ਵੀ ਕਿੱਥੇ ਨੇ ਉਹ ਇੱਕ ਕਦੇ ਸਰਕਾਰਾਂ ਚ ਆਇਆ ਨਹੀਂ ਅੱਜ ਤੱਕ ਉਹ ਕਿੱਥੇ ਨੇ ਹਵਾ ਚ ਨੇ ਉਦੋਂ ਬਾਅਦ ਇੱਕ ਤੇ ਕੌਣ ਸੀ ਸੀਪੀ ਕੁਲਦੀਪ ਕੁਲਦੀਪ ਚੈਲ ਸਾਹਿਬ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਕੋਈ ਕਸਰ ਨਹੀਂ ਛੱਡੀ ਜੋ ਸਰਕਾਰ ਦਾ ਕਰ ਸਕਦੇ ਸੀ ਕੀਤਾ ਜਿਹਨੂੰ ਪੁੱਠਾ ਟੰਗਣਾ ਇਹ ਪੁੱਠਾ ਟੰਗਦਾ ਸਿੱਧਾ ਟੰਗਣਾ ਇਹ ਸਿੰਗੜਾ ਸਿੱਧਾ ਟੰਗਦਾ ਜੀਤੇ ਫਰਵਤੀਤੇ ਕੇ ਇਸ ਕਹਿਣਾ ਉੱਟ ਕਰਤੇ 19-19 ਦਿਨ ਲੋਕਾਂ ਨੂੰ ਜੇਬ ਚ ਰੱਖਿਆ ਮੈਂ ਇੱਕ ਦਿਨ ਚੈਲ ਸਾਹਿਬ ਨੂੰ ਫੋਨ ਕੀਤਾ ਚੱਕਿਆ ਨਹੀਂ ਮੈਂ ਕਿਹਾ ਚੈਲ ਸਾਹਿਬ ਦੇਰ ਮੱਕੇ ਦੇ ਨੇੜੇਲੇ ਨੂੰ ਖੜਾ। ਕੋ ਮੈਂ ਕਿਹਾ ਚੈਲ ਸਾਹਿਬ ਇੰਨੇ ਪਰਚੇ ਤੁਸੀਂ ਕਰਲੇ ਸਾਡੇ ਆਪ। ਅ ਮੇਰੇ ਤੇ ਦੋ ਤਿੰਨ ਕੀਤੇ ਇੱਥੇ ਤੁਹਾਨੂੰ ਪਤਾ ਪਹਿਲਾਂ ਇਲੈਕਸ਼ਨਾਂ ਚ। ਵੀ ਆ ਇਹ ਇੰਨਾ ਕੁਝ ਕਰਨ ਦੇ ਬਜਾਏ ਇੰਨੇ ਝੂਠ ਝੂਠੇ ਪਰਚੇ ਤੁਸੀਂ ਕੀਤੇ। ਤਾਂ ਫਿਰ ਵੀ ਜੇ ਹਵਾਚੀ ਰਹਿਣਾ ਸੀ ਤਾਂ ਫਿਰ ਕਾਦੇ ਨੂੰ ਮੂੰਹ ਕਾਲਾ ਕਰਾਉਣਾ ਸੀ। ਇੰਨਾ ਕੁਝ ਕਰਕੇ ਵੀ ਤੁਸੀਂ ਹਵਾ 'ਚ ਅੱਜ ਗੁਰਦੀਪ ਚੈਲ ਸਾਹਿਬ ਨੂੰ ਪੁੱਛੋ। ਇੱਥੇ ਕਿੱਡੇ ਕਿੱਡੇ ਸ਼ੇਰ ਕੈਂਚੀਆਂ ਲੱਗੀਆਂ। ਤਨੋਂ ਵਰਦੀ ਪਾਈ ਹੁੰਦੀ ਆ ਦੇਖਿਓ ਤਾਂ ਕਿੰਨੀਆਂ ਕਿੰਨੇ ਮੈਡਲ ਲੰਮਕ ਦੇ ਹੁੰਦੇ ਆ ਕਿੰਨੇ ਪਰ ਭਗਵੰਤ ਮਾਨ ਨੇ ਮਿੱਟੀ 'ਚ ਰੋਲ ਤੇ ਸਾਰੇ ਅੱਜ ਅੱਜ ਕਲਦੀਪ ਚਾਹਲ ਨੂੰ ਇਹ ਨਹੀਂ ਪਤਾ ਵੀ ਮੈਂ ਪੁਲਿਸ ਚ ਨੇ ਕਾਹ ਚ ਕਿੱਥੋਂ ਤਨਖਾਹ ਮਿਲਣੀ ਆ ਕਿੱਦੋਂ ਘਰ ਮਿਲਣਾ ਕਿੱਥੋਂ ਗੱਡੀ ਮਿਲਣੀ ਆ ਇਹ ਅੱਜ ਉਹਨਾਂ ਦਾ ਹਾਲ ਏ ਇੱਕ ਇੱਥੇ ਡੀਸੀ ਸੀ ਜੋਹਰਵਾਲ ਸਭ ਤੋਂ ਨੇੜੇ ਸੀ ਭਗਵੰਤ ਮਾਨ ਦੇ ਸੰਗਰੂਪ ਸਭ ਕੰਮ ਕਰਦਾ ਸੀ ਇੱਥੇ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜੋ ਕੁਝ ਕਰਵਾਇਆ ਜਿਤਾ ਲੀਆਂ ਅੱਜ ਜੋਰਵਾਲ ਸਾਹਿਬ ਕਿੱਥੇ ਨੇ ਇਹ ਤਾਂ ਪੁੱਛੋ ਆਈ ਐਸ ਹੈਗੇ ਆ ਜੇ ਨਹੀਂ ਹੈ ਕਿ ਕਿਹੜੇ ਤਨਖਾਹ ਖਾਤੇ ਚੋਂ ਲੈ ਰਿਆ ਕਿਹੜੀ ਗੱਡੀ ਚੋਂ ਲੈ ਰਿਆ ਹੁਣ ਇਹ ਗੱਲ ਕੀ ਆ ਇਹ ਮੈਂ ਚੀਫ ਸੈਕਟਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਤੁਸੀਂ ਤਾਂ ਹੋਸ਼ ਛੁੰਨੇ ਹੋ ਕਿ ਨਹੀਂ ਚਲੋ ਉਹ ਤਾਂ ਹੋਸ਼ 'ਚ ਨਹੀਂ ਹੁੰਦੇ ਜਦੋਂ ਸੀਐਮ ਸਾਹਿਬ ਟਰੂ ਆਰਡਰ ਕਰਦੇ ਆ ਸੂਫੀ ਲਵਾ ਲੈਂਦੇ ਸ਼ਰਾਬੀ ਹਟਵਾ ਲੈਂਦੇ ਜਦੋਂ ਹੋਸ਼ ਹੁੰਦੇ ਆ ਡੀਜੀਪੀ ਹੋਰ ਹੁੰਦਾ ਜਦੋਂ ਪਤਾ ਲੰਦਾ ਮੈਂ ਸ਼ਰਾਬੀ ਹੋ ਕੇ ਡੀਜੀਪੀ ਬਦਲ ਦਿੰਦੇ ਉਹ ਤੁਸੀਂ ਤਾਂ ਦੇਖ ਲਓ ਵੀ ਇਹ ਪੁੱਛ ਲਿਆ ਕਰੋ ਉਹਦੇ ਪੀਏ ਤੋਂ ਜਾਂ ਹੋਰ ਕਿਸੇ ਤੋਂ ਟੈਲੀਫੋਨ ਕਰਕੇ ਵੀ ਹੁਣ ਜਨਾਬ ਕਿਵੇਂ ਨੇ ਹੋਸ਼ 'ਚ ਨੇ ਜਾਂ ਇਸ ਵੇਲੇ ਏਟਪੀਐਮ ਨੇ ਇਹ ਹੀ ਐਡਾ ਖਨਾਤ ਸਰਕਾਰ ਦੇ ਯਾਰ ਭੰਡ ਨੇ ਮਾਰਤਾ ਜਦੋਂ ਇਹ ਦੇਖ ਲੋ ਵੀ ਤੁਸੀਂ ਜੇ 8 ਵਜੇ ਤੋਂ ਬਾਅਦ ਤੁਹਾਨੂੰ ਆਰਡਰ ਕਰ ਰਿਹਾ ਇਹ ਬੰਦਾ ਤੇ ਤੁਸੀਂ ਉਹਨੇ ਆਰਡਰ ਨਾ ਮੰਨੋ ਕਿਉਂਕਿ ਉਹ ਸੈਂਸਿਟੀ ਹੈ ਨਹੀਂ ਤੋ ਆਪਣੇ ਹੋਸ਼ ਗਿਆ ਗਿਆ ਚੁੱਕਾ ਹੁੰਦਾ ਤੇ ਸਿਰਫ ਜਨਾਬ ਹੱਥ ਚੱਕ ਲਪਟੈਨ ਬਣੇ ਹੋਏ ਕੀ ਤੁਸੀਂ ਕਰ ਰਹੇ ਹੋ ਮਤਲਬ ਜਿਹੜਾ ਆਈਪੀਐਸ ਹੈਡੇ ਵੱਡੇ ਨੌ ਰਹੇ ਗੁਰਕੀਰਤ ਕਿਰਪਾ ਸਭ ਤੋਂ ਚੰਗੇ ਅਫੀਸਰ ਇੱਕੋ ਅਫਸਰ ਸੀ ਪਾਗੜ ਇੱਕੋ ਆਈਏ ਅਫੀਸਰ ਸੀ ਪਾਗੜਾ ਹੋਮ ਸੈਕਟਰੀ ਸਭ ਸਰਕਾਰਾਂ ਚ ਟੌਪ ਦੇ ਰੇ ਅੱਜ ਗੁਰਕੀਰਤ ਕਿਰਪਾਲ ਨੂੰ ਇਹ ਨਹੀਂ ਪਤਾ ਕਿ ਮੈਂ ਤਨਖਾਹ ਕਿੱਥੋਂ ਲੈਣੀ ਆ ਮੈਂ ਗੱਡੀ ਕਿੱਥੋਂ ਲੈਣੀ ਆ ਘਰ ਕਿੱਥੋਂ ਹਵਾ ਦੀ ਹੋਰ ਮੈਂ ਕਿੰਨੀ ਲਿਸਟ ਆ ਜਿਹੜੀ ਨੌਨਿਹਾਲ ਸਿੰਘ ਤੋਂ ਸ਼ੁਰੂ ਹੋ ਕੇ ਪਤਾ ਹੀ ਨਹੀਂ ਕਿੱਥੇ ਕਿੱਥੇ ਸਿਰਫ ਗੱਲ ਕੀ ਆ ਇਹ ਅਫੀਸਰ ਸਾਹਿਬਾਨਾਂ ਨੂੰ ਵੀ ਮੈਂ ਕਹਿਣਾ ਚਾਹਣਾ ਇਹ ਨਾ ਤੁਸੀਂ ਝੂਠੇ ਵਾਦੇ ਕਰਿਆ ਕਰੋ ਲੱਗਣ ਵੇਲੇ ਤੁਸੀਂ ਵਾਦੇ ਕਰ ਲੈਨੇ ਹੋ ਮੈਂ ਚੱਕ ਲਿਆਉ ਮਿੱਟੂ ਨੂੰ ਮੈਂ ਚੱਕ ਲਿਆਉ ਮਜੀਠੀਏ ਨੂੰ ਮੈਂ ਚੱਕ ਲਿਆਉ ਪ੍ਰਗਟ ਸਿੰਘ ਨੂੰ ਚੱਕ ਲਿਆਵਾਂਗੇ ਆਸ਼ੂ ਨੂੰ ਇਹ ਕੰਮ ਐ ਨਹੀਂ ਹੁੰਦਾ ਹੁੰਦਾ ਕਾਨੂੰਨ ਵੀ ਕੋਈ ਚੀਜ਼ ਆ ਜਦੋਂ ਤੁਸੀਂ ਆਹ ਅਹੁਦੇ ਲੈ ਲੈਨੇ ਹੋ ਦੂਜਿਆਂ ਤੋਂ ਲੱਗ ਜਾਂਦੇ ਹੋ ਚੱਕੋਂਗੇ ਕਿਵੇਂ ਤੁਹਾਡੇ ਤੇ ਕੋਰਟ ਨਹੀਂ ਬੈਠਾ ਤੁਹਾਨੂੰ ਹੋਰ ਲੰਗੇ ਕਰਨ ਵਾਲਾ মিডিਆ ਨਹੀਂ ਬੈਠਾ ਫਿਰ ਉਹ ਤੁਹਾਨੂੰ ਜਦੋਂ ਤੁਸੀਂ ਝੂਠੇ ਵਾਦੇ ਜਦੋਂ ਦੇ ਤੁਹਤੋਂ ਪੂਰੇ ਨਹੀਂ ਹੁੰਦੇ ਫਿਰ ਉਹ ਏਟਪੀਆਂ ਬਾਹਰ ਕੇ ਤੁਹਾਨੂੰ ਕਹਿੰਦੇ ਇਸ ਕਰਕੇ ਥੋੜੀ ਬਹੁਤੀ ਆਪਣੀ ਪੰਜਾਬ ਦੇ ਆਈਪੀਐਸ ਆਈਐਸ ਅਫਸਰ ਯਾਰ ਥੱਲੇ ਫਿਰ ਕੀ ਕਰਨਗੇ ਵਿਚਾਰੇ ਥੱਲੇ ਕੀ ਕਰਨਗੇ ਕੀ ਤੁਹਾਡੇ ਐਮਐਲਏ ਨੇ ਕੰਮ ਸ਼ੁਰੂ ਕੀਤਾ ਹੋਇਆ ਕੀ ਤੁਸੀਂ ਗੁੰਡਾ ਰਾਜ ਬਣਾਇਆ ਹੋਇਆ ਤੁਹਾਨੂੰ ਕੋਈ ਪਿੰਡ ਨਹੀਂ ਵੜਨ ਦਿੰਦਾ ਕੋਈ ਕਿਸੇ ਤੁਹਾਨੂੰ ਖੜਨ ਨਹੀਂ ਦਿੰਦਾ ਤੁਹਾਡੇ ਹਾਲਾਤ ਤਾਂ ਦੇਖੋ ਪੀ ਸਰਕਾਰ ਹੋਵੇ ਭਾਈ ਸਾਹਿਬ ਸਰਕਾਰ ਆਪੋਜੀਸ਼ਨ ਚ ਹੋਵੇ ਇੱਕ ਅਲੱਗ ਮੰਦਾ ਆ ਸਾਡੇ ਨਾਲ ਬੀਜੇਪੀ ਵਾਲੇ ਨਾਲ ਗੱਲ ਹੁੰਦੀ ਸੀ ਮੈਂ ਲੱਗ ਮੰਨਦਾ ਤੁਸੀਂ ਸਾਰੇ ਰਲੇ ਹੋਏ ਸੀ ਅੱਜ ਤਾ ਸੋਡੀ ਸਰਕਾਰ ਆ ਸਰਕਾਰ ਦੇ 2 ਸਾਲ ਪਏ ਨੇ ਤੇ ਤੁਹਾਡੇ ਕਿਸੇ ਐਮਐਲਏ ਨੂੰ ਕੋਈ ਕਿਸੇ ਪਿੰਡ ਚ ਥੜੇ ਤੇ ਨਹੀਂ ਖੜਨ ਦੇਦੇ ਸੀਐਮ ਆ ਜਿਹੜਾ ਉਹ ਲੁੱਕ ਕੇ ਜਾਂਦਾ 26 ਜਨਵਰੀ 15 ਅਗਸਤ ਬਦਲਨੇ ਪੈਂਦੇ ਆ ਦਿਨ ਡਿਵਰਟ ਕਰਦੇ ਆ ਬਰਤਾ ਬਾਜਵਾ ਜੀ ਨੇ ਬਿਆਨ ਦਿੱਤਾ ਕੋਈ ਮੇਰੇ ਕੋਈ ਨੇੜੇ ਨਹੀਂ ਗਏ ਉਹਨਾਂ ਨੂੰ ਗੱਲ ਕਰਤੀ ਇਸ ਤਰੀਕੇ ਨਾਲ ਜਿਹੜਾ ਮਾਹੌਲ ਤੁਸੀਂ ਖਰਾਬ ਕੀਤਾ ਹੋਇਆ ਹੋਸ਼ ਭਗਵੰਤ ਮਾਨ ਸਾਹਿਬ ਆਉਣਾ ਚਾਹੀਦਾ ਨਹੀਂ ਸਾਰਿਆਂ ਨੂੰ ਇਕੱਠਿਓ ਸਾਨੂੰ ਕੋਈ ਡਰ ਨਹੀਂਗਾ ਕਿ ਜਿਹਨੂੰ ਜੇ ਕੋਈ ਸੋਚਦਾ ਵੀ ਮੈਂ ਇਹਦੇ ਨਾਲ ਹੱਥ ਮਲਾ ਕੇ ਉਹ ਫਾਇਦੇ 'ਚ ਰਹ ਜੂਗਾ ਉਹ ਜਮਾ ਨਹੀਂ ਰਹ ਤੇ ਦੂਜੀ ਗੱਲ ਤੁਸੀਂ ਕੀ ਇਲੈਕਸ਼ਨ ਦੀ ਕੀਤੀ ਲੁਧਿਆਣੇ ਹਾਂਜੀ ਕੀ ਦੱਸੋ ਕੋਈ ਤਿਆਰੀ ਕੀ ਤਿਆਰੀ ਭਗਵੰਤ ਮਾਨ ਦੀ ਹੈ ਮੈਂ ਇਸ ਤੁਹਾਡੇ ਚੈਨ ਮੂਰੇ ਕਹਿ ਦੇਣਾ ਭਗਵੰਤ ਮਾਨ ਸਿਆ ਤਿਆਰ ਹੋ ਜਾ ਜਾਂ ਜਿਹੜਾ ਕੁਝ ਕਰ ਹੁੰਦਾ ਕਰ ਲਾ ਇਹ ਸਿਰਫ ਤੇਰੀ ਤਿਆਰੀ ਆ ਭਗਵੰਤ ਮਾਨ ਸਿਆ ਜਿੱਦਣ ਰਾਜ ਸਭਾ ਦੀ ਸੀਟ ਖਾਲੀ ਹੋਗੀ ਖੁਦਾ ਨਾ ਖਾਸਾ ਤੂੰ ਗਲਤੀ ਕਰ ਲਈ ਜਿਤਾ ਕੇ ਰੋੜੇ ਨੂੰ ਕਿ ਨਵਾ ਸੰਜੀਵ ਰੋੜਾ ਜਿਹੜੇ ਸਤਕਾਰਯੋਗ ਸਾਡੇ ਪੂਰੇ ਇਲੈਕਸ਼ਨ ਲੜ ਰਹੇ ਆ ਜਦੋਂ ਜੇ ਜਿੱਤ ਗਿਆ ਉਦਣੀ ਭਗਵੰਤ ਮਾਨ ਦੀ ਕੁਰਸੀ ਸੀਐਮ ਦੀ ਛੱਡ ਕੇ ਰਾਜ ਸਭਾ ਦੀ ਤਿਆਰੀ ਇਹਦੇ ਖਾਤਰ ਕੀਤੀ ਜਾ ਰਹੀ ਹੈ ਵੀ ਇਹਨੂੰ ਪੰਜਾਬ ਚੋਂ ਹੀ ਕਿਵੇਂ ਭੇਜ ਕੇ ਇਹਨੂੰ ਦਿੱਲੀ ਭੇਜਣਾ ਹੈ ਜਦੋਂ ਰਾਜ ਸਭਾ 'ਚ ਭੇਜਤੇ ਆਪਣੇ ਆਪ ਹੀ ਗਿਆ ਇਸ ਕਰਕੇ ਇਹ ਕਿਸੇ ਲਈ ਤਿਆਰੀ ਨਹੀਂ ਹੋ ਰਹੀ ਇਹ ਸਿਰਫ ਤੇ ਸਿਰਫ ਇਹ ਭਗਵੰਤ ਮਾਨ ਨੂੰ ਪੰਜਾਬ ਦੀ ਚੀ ਮਿਨਿਸਟਰੀ ਤੋਂ ਲਾ ਕੇ ਇਹਦਾ ਡੱਬਾ ਬੰਦ ਕਰਕੇ ਇਹ ਰਾਜ ਸਭਾ ਦੀ ਇਹਨੂੰ ਦੇ ਕੇ ਸੀਟ ਇਹਨੂੰ ਪੰਜਾਬ ਚੋਂ ਕੱਢਣਾ ਹੈ ਇੰਨਾ ਕੰਮ ਆ ਇਹ ਹੁਣ ਪੰਜਾਬ ਦੇ ਲੋਕ ਦੇਖ ਲੈਣ ਵੀ ਜੇ ਭਾਈ ਤੁਸੀਂ ਇਹ ਲੁਟੇਰੇ ਪੰਜਾਬ ਜਿਹੜੇ ਵੜੇ ਹੋਏ ਆ ਕਿਤੇ ਬੈਠਾ ਏ ਸਸੋਧਿਆ ਕਸੋ ਭਾਈ ਉਹਦਾ ਕੀ ਉਹ ਕੀ ਹੈ ਇੱਕ ਐਮਐਲਏ ਵੀ ਹੈ ਨਹੀਂ ਕਿਸ ਤਰੀਕੇ ਨਾਲ ਤੁਸੀਂ ਉਹਨੂੰ ਸਹੂਲਤਾਂ ਦਿੰਦੇ ਹੋ ਉਥੇ ਤੁਸੀਂ ਐਮਪੀਾਂ ਦੀਆਂ ਕੋਠੀਆਂ ਖਰਾ ਕੇ ਚਾਰ ਐਮਪੀਾਂ ਨੇ ਕੋਠੀਆਂ ਖਾਲੀ ਖਾਲੀ ਕਰਾ ਕੇ ਇਹਨਾਂ ਤੋਂ ਇਹਨਾਂ ਦੇ ਪੀਏ ਵੀ ਕੋਠੀਆਂ ਤੇ ਐਮਪੀ ਜਾਂਦੇ ਰੱਖੇ ਹੋਏ ਤੁਸੀਂ ਯਾਰ ਕਮਾਲ ਆ ਮੈਂਬਰ ਪਾਰਲੀਮੈਂਟ ਐਟ ਸੀਚੇਵਾਲ ਸਾਹਿਬ ਨੇ ਸਤਕਾਰਯੋਗ ਹਸਤੀ ਐਡੀ ਹਰਪਜਨ ਸਿੰਘ ਨੇ ਐਡੇ بڑے ਯਾਰ ਉਹਨਾਂ ਦੀਆਂ ਕੋਠੀਆਂ ਖਾਲੀ ਕਰਾ ਕੇ ਆਪਣੇ ਚਪੜਾਸੀਆਂ ਪੀਿਆਂ ਨੂੰ ਦਿੱਤੀਆਂ ਹੋਈਆਂ ਉਹਨਾਂ ਰਹਿ ਗਏ ਔਰ ਇਹ ਪੰਜਾਬ ਦੀ ਤਾਂ ਇਹ ਰੋਜ਼ ਪੱਗ ਲਾਉਂਦੇ ਆ ਤੇ ਉਰੇ ਆ ਕੇ ਰੋਜ਼ ਤੁਰੇ ਫਿਰਦੇ ਆ ਅ ਜਲੂਸ ਕਢਾਤਾ ਪੰਜਾਬ ਦਾ ਜਾਨ ਕੇ ਜਲੂਸ ਕਢਾਇਆ ਭਗਵੰਤ ਮਾਨ ਦਾ ਵੀ ਬੇਲਾ ਹੋਵੇ ਉਹ ਕੋਈ ਰੱਖਦਾ ਹੀ ਨਹੀਂ ਬਾਥਰੂਮਾਂ ਦੇ ਘਟਨ ਮੈਨੂੰ ਦੱਸੋ ਕਦੀ ਸਰਕਾਰ ਕੋਈ ਰੱਖਦੀ ਹੈ ਇਹਦੇ ਜਲੂਸ ਕੱਢਣ ਨੂੰ ਰਖਾਇਆ ਸੀ ਸੋਦੀਏ ਹਰ ਜਗ੍ਹਾ ਪਖਾਨੇ ਲਿਖ ਦੋ ਹਰ ਜਗ੍ਹਾ ਬਾਥਰੂਮ ਲਿਖ ਲੈ ਵੀ ਤਮਾਸ਼ਾ ਹੋੜੇ ਕਿੰਗ ਆਫ ਬਾਥਰੂਮਸ ਭਗਵੰਤ ਮਾਨ ਆ ਇਹ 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 ਹਾਲਾਤ ਨੇ ਇਲੈਕਸ਼ਨ ਤਾਂ ਹੁੰਦੀਆਂ ਰਹਿੰਦੀਆਂ ਚਲਦੀਆਂ ਰਹਿੰਦੀਆਂ ਪਰ ਇਹ ਭਗਵੰਤ ਮਾਨ ਦਾ ਬਿਸਤਰਾ ਬੰਨਣ ਨੂੰ ਸੀਮਾ ਹਾਊਸ ਨੂੰ ਤਿਆਰ ਰੱਖ ਲੈ ਜਿੱਦਣ ਇਲੈਕਸ਼ਨ ਡਿਕਲੇਅਰ ਹੋਗੀ ਜੇ ਇਹ ਜਿੱਤ ਗਈ ਸੀ ਤਾਂ ਭਗਵੰਤ ਮਾਨ ਸਾਹਿਬ ਰਾਜ ਸਭਾ ਦੇ ਐਮਪੀ ਹੋ ਕੇ ਪੰਜਾਬ ਤੋਂ ਬਾਹਰ ਜਾਣਗੇ